ਵੀਰੇ ਐਂ ਪੋਲੀ ਕੇ।
ਅੱਛਾ, ਪੋਲੀ।
ਐਦਾਂ ਬਸ ਮਾੜਾ ਐ ਕਰਨਾ ਵਾ।
ਅੱਛਾ।
ਤੇ ਧਾਰ ਮੋਟਰਾਂ ਵਾਂਗੂ ਆਉਂਦੀ ਆ।
ਚਲੋ ਸਹੀ ਹੈ।
ਕਈ ਬਸ ਦਿਖਾਵਾ ਹੀ ਚੰਗੇ ਹੋਣ ਦਾ ਕਰਦੇ ਆ, ਅਸਲ 'ਚ ਚੰਗੇ ਹੁੰਦੇ ਨਹੀਂਗੇ। ਆ ਹੇਰਾ ਫੇਰੀ ਕਰ ਲੂ, ਰੱਬ ਦੇ ਨਾਲ ਨਹੀਂ ਕਰ ਸਕਦਾ।
ਨਹੀਂ ਨਹੀਂ, ਰੱਬ ਅੱਗੇ ਚਲਾਕੀ ਨਹੀਂ ਲੱਗਦੀ।
ਰੱਬ ਨਾ ਘਸੁੰਨ ਮਾਰਦਾ ਤੇ ਨਾ ਮਾਰਦਾ ਲੱਤ, ਜਦੋਂ ਮਾਰਦਾ ਬੰਦੇ ਦੀ ਮਾਰਦਾ ਮੱਤ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ?
ਵਧੀਆ ਵਧੀਆ।
ਠੀਕ ਹੈ ਜੀ। ਬਾਕੀ ਸਾਰੇ ਹੀ ਸਾਡੇ ਜਿੰਨੇ ਪਿਆਰ ਕਰਦੇ ਆ ਸਾਨੂੰ ਫਾਰਮ 1313 ਨੂੰ, ਸਾਰੇ ਹੀ ਭੈਣ ਭਰਾਵਾਂ ਨੂੰ ਬਹੁਤ ਹੀ ਪਿਆਰ ਨਾਲ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਬਾਕੀ ਦੇਸਾਂ ਵਿਦੇਸ਼ਾਂ ਵਿੱਚ ਰਹਿੰਦੇ ਜਿੰਨੇ America, Canada, Australia, New Zealand, Dubai, Saudi Arab, Kuwait, ਪੁਰਤਗਾਲ ਵਾਲੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਪਿਆਰ ਨਾਲ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਵੀਰ ਤੂੰ ਕੱਲਾ ਹੀ ਹੁਣ ਬੋਲੀ ਜਾ, ਮੈਂ ਤੈਨੂੰ ਖੁੱਲਾ ਮੌਕਾ ਦੇ ਦੇਣਾ ਵਾ, ਦੱਸਦਾ ਨਹੀਂ।
ਵੀਰ ਜੀ ਬਾਕੀ ਆਪਾਂ ਮੱਝ ਸੇਲ ਕਰਨੀ ਹੈ ਜੀ ਇੱਕ।
ਅੱਛਾ, ਮੱਝ ਸੇਲ ਕਰਨੀ ਆ।
ਹਾਂਜੀ।
ਠੀਕ ਠੀਕ ਆ।
ਤੇ ਨਾਂ ਹੈਗਾ ਜੀ ਦਾਸ ਦਾ ਦਰਬਾਰਾ ਸਿੰਘ, ਪਿੰਡ ਭਿੰਡਰਾ ਜੀ ਆਪਣਾ, ਤੇ ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ।
ਠੀਕ ਆ। ਠੀਕ ਆ। ਤੇ ਮੰਨ ਲਓ ਪਿੰਡ ਭਿੰਡਰ ਕਿੱਥੇ ਕੁ ਪੈਂਦਾ ਏ?
ਵੀਰ ਜੀ ਆ ਤੁਸੀਂ ਹਿਸਾਬ ਲਾ ਲਓ ਵੀ ਆ ਜਲੰਧਰ ਵਾ ਆਪਾਂ ਨੂੰ 50 ਕਿਲੋਮੀਟਰ ਹੈਗਾ ਜੀ, ਤੇ ਇੱਧਰ ਅੰਮ੍ਰਿਤਸਰ ਵਾ, ਤੇ ਇਹ ਹੈਗਾ ਜੀ 35 ਕਿਲੋਮੀਟਰ।
ਅੱਛਾ। ਠੀਕ ਆ। ਠੀਕ ਆ।
ਹਾਂਜੀ।
ਤੇ ਲਾਗੇ?
ਤੇ ਮੇਨ ਹਾਈਵੇ ਲੰਘਦਾ ਵਾ।
ਠੀਕ ਆ।
ਹਾਂਜੀ। ਤੇ ਉਹ ਤੋਂ ਰਈਆ ਸ਼ਹਿਰ ਪੈਂਦਾ ਇੱਕ ਬੰਨੇ ਤੇ ਇੱਕ ਬੰਨੇ ਖਿਲਚੀਆਂ ਪੈਂਦਾ ਵਾ, ਤੇ 2 ਕਿਲੋਮੀਟਰ ਆਪਣਾ ਰੋਡ ਤੋਂ ਪਿੰਡ ਸਾਈਡ ਤੇ ਆ ਜੀ।
ਤੇ ਲਾਗੇ ਲਾਗੇ ਸ਼ਹਿਰ ਵੀ ਹੈਗਾ ਕੋਈ? ਠੀਕ ਆ।
ਜੇ ਜਲੰਧਰੋਂ ਆਉਣਾ ਵਾ ਤੇ ਖੱਬੇ ਬੰਨੇ ਆ, ਤੇ ਜੇ ਅੰਮ੍ਰਿਤਸਰੋਂ ਆਉਣਾ ਵਾ ਤੇ ਸੱਜੇ ਬੰਨੇ ਆ।
ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ ਬੋਲਦਾ।
ਹਾਂਜੀ, 9815547787 ਜੀ।
ਠੀਕ ਆ। ਤੇ ਮੱਝ ਸੇਲ ਕਰਨੀ?
ਮੱਝ ਨੇ ਵੀਰ ਜੀ ਝੋਟੀ ਵੇਖੋ ਕਿੱਦਾਂ ਵੇ ਆ ਵੇ ਇੱਧਰ ਇਹ ਲੇਵਾ ਲੇਵਾ ਵੇਖ ਇਹਦਾ, ਲਾਲ ਜਾਮਣ ਵਰਗਾ ਲੇਵਾ ਵੇ, ਕਰ ਚੈੱਕ।
ਆਹਾ ਉਹ ਨਾ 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 ਮਾ ਯੂਟਿਊਬ ਨੇ ਤੈਨੂੰ ਕਹਿ ਦੇਣਾ ਵੀ ਮੱਝ ਨੂੰ ਮਾਰਦਾ ਵਾਂ।
ਨਾ ਨਾ ਕਹਿੰਦਾ ਨਹੀਂ, ਕੁਛ ਨਹੀਂ ਕਹਿੰਦਾ।
ਹਾਂ, ਚੰਗਾ ਹੈ ਦੱਸ, ਹੈ ਦੱਸ।
ਲੇਵਾ ਵੇਖ ਤੂੰ ਇੱਧਰ, ਥਣ ਵੇਖ ਲੱਗਾ, ਥਣ ਵੇਖ, ਥਣ ਵੇਖ ਲੱਗਾ ਕਿੱਡਾ ਸੋਹਣਾ।
ਤੂੰ ਤੇ ਭਾਊ ਆਉਂ ਉਹਦੇ ਆਉਂ, ਤੂੰ ਤੇ ਗਿੱਲੇ ਭਾਊ ਆਉਂ ਮਾਰਦਾ ਥਾਪੀਆਂ।
ਆ ਕੱਟਾ ਵੇਖ, ਆ ਕੱਟਾ ਵੇਖ ਦਿੱਤਾ ਇਹਨੇ, ਕੱਟਾ ਦੂਜਾ ਦਿਨ ਹੀ ਅੱਜ ਸੂਈ ਨੂੰ, ਤੇ ਹੁਣ ਬੋਲਾ ਜਿਹੜਾ ਇਹਦੇ ਕੋਲ 8 ਤੋਂ 9 ਕਿਲੋ ਹੈਗਾ।
ਅੱਛਾ, ਦੂਜਾ ਦਿਨ। ਠੀਕ ਆ।
ਹਾਂਜੀ।
809 ਲੀਟਰ ਤੇ।
ਆਈਡੀਆ ਹੀ ਆ, 2-2.5 ਕਿਲੋ ਕੱਟੇ ਨੂੰ ਪਿਆ ਵਾ ਤੇ 2-2.5 3 ਕਿਲੋ ਚੋਇਆ ਵਾ, ਤੇ ਬਾਕੀ ਥੱਲੇ ਵੀ ਛੱਡ ਦਈਦਾ ਜੀ।
ਅੱਛਾ, ਠੀਕ। ਆਹੋ, ਪੂਰੀ ਜਦੋਂ ਤਾਜੀ ਸੂਈ ਮੱਝ ਆ, ਖਾਲੀ ਨਹੀਂ ਕਰੀਦੀ।
ਹਾਂਜੀ, ਖਾਲੀ ਨਹੀਂ ਕਰੀਦੀ। ਤੇ ਬਾਕੀ ਝੋਟੀ ਬਹੁਤ ਸੋਹਣੀ ਆ, ਉੱਚੀ ਹੱਡੀ ਵਾਲੀ ਆ, ਸਿੰਗਲ ਹੱਡੀ ਇਹਦੀ, ਚੌੜੀ।
ਚੌੜੀ ਆ ਤਾਂ
ਆਹ ਵੇਖੋ ਜੀ, ਪੂਰੀ ਇੱਥੋਂ ਤੱਕ ਆ ਇੰਨੀ ਚੌੜੀ, ਬਾਂਹ ਨਹੀਂ ਨਿੱਕੀ, ਬਾਕੀ ਚੌੜੀ ਆ ਝੋਟੀ।
ਤੇਰੀ ਬਾਂਹ ਵੀ ਨਿੱਕੀ ਆ ਥੋੜੀ ਭਾਊ। ਅੱਛਾ ਅੱਛਾ
ਲੇਵਾ ਵੇਖੋ, ਬਟਨ ਲੱਗੇ ਇਹਨੂੰ।
ਅੱਛਾ, ਬਟਨ ਲੱਗੇ ਆ।
ਹਾਂਜੀ, ਆਹ ਵੇਖੋ ਬਟਨ ਲੱਗੇ।
ਠੀਕ। ਆਹ ਤੇ ਖੋਲ ਕੇ ਵਿਖਾਓ।
ਹਾਂਜੀ, ਖੋਲ ਕੇ ਦਿਖਾ ਦਿੰਦੇ ਆ।
ਹਾਂ, ਝੋਟੀ ਚੰਗੀ ਆ, ਥਣ ਥੁਣ ਬਹੁਤ ਵਧੀਆ ਲੱਗਾ, ਸੁੰਬਾ ਥਣ ਲੱਗਾ ਵਾ, ਜਿੱਦਾਂ ਬੱਕਰੀ ਦਾ ਨਹੀਂ ਥਣ ਹੁੰਦਾ।
ਥਣ ਤਾਂ ਮੈਂ ਨਾ, ਥਣ ਤਾਂ ਬਹੁਤ ਕੁਆਲਿਟੀ ਵਾਲਾ ਲੱਗਾ ਵਾ ਤੇ।
ਆਹ ਵੇਖੋ ਜੀ, ਇੱਥੋਂ ਪਤਾ ਲੱਗਦਾ ਹੀ। ਆਹਾ ਹਾ, ਪੂਰਾ ਗਡਵਾਂ ਥਣ ਤੇ ਪੂਰੀ ਕੈਮ, ਕੋਈ ਲਿੱਸਾਪਨ ਨਹੀਂ। ਐਡਾ ਵੱਡਾ ਕੱਟਾ ਵੀ ਆ ਗਿਆ ਤੇ ਝੋਟੀ ਫੇਰ ਪੂਰੀ ਵੱਡੀ।
ਵੇ ਵੇ ਸੋਹਣੀ ਲੱਗਦੀ ਕਿ ਨਹੀਂ?
ਮੈਂ ਕਿਹਾ ਪੂਰੀ ਤੇਰੇ ਨਾਲੋਂ ਤਾਂ ਝੋਟੀ ਸੋਹਣੀ ਲੱਗੀ ਜਾਂਦੀ ਆ ਤੇ।
ਆਵੇ ਕਰ ਚੈੱਕ,
ਆਹਾ, ਕੈਮ ਆ ਗਏ,
ਪੂਰੀ ਕਾਇਮ ਆ ਗਏ,
ਪੂਰੀ ਭੱਜੀ ਜਾਂਦੀ ਆ ਤੇ। ਆ ਵੇਖੋ, ਇੱਕ ਵਾਰ ਫੇਰ ਲਾਗੋਂ ਵਿਖਾ ਦਿੰਦੇ, ਥਣ ਥੁਣ ਬਹੁਤ ਸੋਹਣਾ ਲੱਗਾ ਤੇ ਪੂਰੀ ਕੈਮ ਆ ਗਏ।
ਪੂਰੀ ਕਾਇਮ, ਪੂਰੀ ਕਾਇਮ। ਬਾਕੀ ਥਣ ਦੀ ਕੁਆਲਿਟੀ ਵੇਖ ਲੈ ਵੀ ਐਦਾਂ ਥਣ ਆਮ ਮੱਝ ਨੂੰ ਨਹੀਂ ਲੱਗਦਾ ਵੀਰ, ਕੋਈ ਖਾਸ ਵਿਰਲੀ ਵਾਂਝੀ ਮੱਝ ਹੁੰਦੀ ਹਨਾ, ਵਿਰਲੀ ਵਾਂਝੀ ਮੱਝ ਹੁੰਦੀ ਆ ਵੀ ਜਿਹਨੂੰ ਐਦਾਂ ਦਾ ਰੱਬ ਨੇ ਥਣ ਲਾਉਣਾ ਵਾ।
ਦੱਸ ਫਿਰ। ਖਾਸ ਲੱਗਦਾ ਇਹ ਵੀ ਖਾਸ ਹੀ ਲਾ ਲਾ ਤੂੰ। ਹਾਂ ਠੀਕ ਆ।
ਤੇ ਸਪੈਸ਼ਲ ਕੱਟਾ ਦਿੱਤਾ ਵੇਖ ਲਓ, ਸੋਹਣਾ ਕੱਟਾ, ਕੱਟੇ ਦਾ ਸਿਰ ਵੇਖੋ ਕਿੱਡਾ ਤਗੜਾ ਆਵੇ।
ਕੱਟਾ ਵੇਖੋ ਬਹੁਤ ਵੱਡਾ ਭਾਈ। ਬਹੁਤ ਬੇਲਾ ਕੱਟਾ ਹੀ ਵੇਖੋ।
ਜੇ ਨਾੜੂ ਨਾਲ ਨਾ ਆਵੇ ਤੇ ਕਿਸੇ ਨੇ ਕਹਿਣਾ 10-15 ਦਿਨਾਂ ਦਾ ਹੋਏ, ਲੱਤਾਂ ਨਹੀਂ ਅਜੇ ਸਿੱਧੀਆਂ ਹੋਈਆਂ ਦੀਆਂ।
ਤੁਸੀਂ ਵੀਡੀਓ ਵਿਖਾ ਦਿਓਗੇ, ਬਣਾਈ ਹੋਣੀ ਫੋਨ 'ਚ।
ਉਹ ਤਰੀਕ ਆਉਂਦੀ ਵੀਰ ਜੀ ਆਪਣੇ ਫੋਨ ਤੇ, ਆਪਾਂ ਵੀਡੀਓ ਬਣਾਈ ਆ, ਵਿੱਚੋਂ ਨਿਕਲਦਾ ਕੱਟਾ ਦਿਖਾਇਆ ਵਾ, ਇਦਾਂ ਦੀ ਕੋਈ ਗੱਲ ਨਹੀਂ ਗੀ ਜੀ।
ਠੀਕ ਠੀਕ ਆ। ਅੱਛਾ ਠੀਕ ਆ। ਤੇ ਕਿੰਨਾ ਕੁ ਦੁੱਧ ਚਵਾ ਜੇ?
ਤੇ ਚੋਣ ਚਾਣ ਵੀਰੇ ਐ ਪੋਲੀ ਕੇ ਐਦਾਂ ਬਸ ਮਾੜਾ ਜਿਹਾ ਐ ਕਰਨਾ ਵਾ ਤੇ ਧਾਰ ਮੋਟਰਾਂ ਵਾਂਗੂ ਆਉਂਦੀ ਆ।
ਅੱਛਾ ਪੋਲੀ। ਅੱਛਾ ਠੀਕ ਆ।
ਹਾਂਜੀ, ਪੂਰੀ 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 ਐਦਾਂ ਮਾੜਾ ਜਿਹਾ ਕੋਈ ਬਹਿ ਜੇ ਐ ਕਰੇ ਦੋਵਾਂ ਹੱਥਾਂ ਨਾਲ ਐਦਾਂ, ਤੇ ਬਾਲਟੀਆਂ ਆਵਾਜ਼ ਕਰੂ ਪੂਰੀ ਫੁੱਲ ਕੇ।
ਪੂਰੀ ਗੜਵੀਂ। ਅੱਛਾ ਠੀਕ ਆ। ਗੁਆਂਢੀਆਂ ਦੇ ਘਰ ਜਾਊ ਕਿ ਤੱਜੇ ਘਰ?
ਮੈਂ ਨਾ ਆਵਾਜ਼ ਦੇ ਵੀਡੀਓ ਦੇ ਵਿੱਚ ਪਤਾ ਨਹੀਂ ਕਿੱਥੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੂਰ ਦੂਰ ਤੱਕ ਚੱਲ ਜਾਣੀ ਜਿਹੜੀ ਜੇ ਵੀਡੀਓ ਦੇ ਵਿੱਚ ਚੋਦਾਂਗੇ।
ਠੀਕ ਠੀਕ ਆ।
ਹਾਂਜੀ,
ਤੇ ਕੀ ਕਰਨਾ ਲੈਣ ਦੇਣ?
ਮੁੱਲ ਵੀਰ ਜੀ ਇਹਦਾ ਕਰਦੇ ਆ 1,85,000 ਰੁਪਈਆ।
ਠੀਕ ਆ।
ਹਾਂਜੀ
ਮੁੱਲ ਭਾਊ ਜ਼ਿਆਦਾ ਨੀ ਤੇਰਾ
ਯਾਰ, ਮੰਗਿਆ ਯਾਰ, ਰੱਬ ਤੇ ਗਾਹਕ ਕੋ ਵੱਧ ਹੀ ਮੰਗੀਦਾ ਵਾ।
ਹੈ। ਜੇ ਭਾਨ ਇੰਨੇ ਪੈਸਿਆਂ ਦਾ ਕਰਵਾ ਦੇ ਤੇ ਹੋ ਸਕਦਾ ਮੱਝ ਤੋਲੀ ਜਾਵੇ ਤੇਰੀ।
ਹੈ
ਜੇ ਰੁਪਈਏ ਢੇਲੀਆਂ ਚਵਾਨੀਆਂ ਕਰਾ ਦੇ 1,85,000 ਦੀਆਂ।
ਇਹ ਹੋ ਸਕਦਾ ਤੋਲੀ ਜਾ ਸਕਦੀ ਹੈ ਕਿ ਕਿੰਨਾ ਕੁ ਬਣ ਜੂ ਕੁਇੰਟਲ, ਕਿੰਨੇ ਕੁਇੰਟਲ ਹੋ ਜਾਊਗਾ?
ਹੈਂ, ਇੰਨਾ ਵਜਨ ਮੰਨ ਦੋ। ਉਹ ਮੈਂ ਸੋਚਣ ਡਿਆ ਵੀ ਜੇ ਇੰਨਾ ਮਤਲਬ ਭਾਨ ਕਰਕੇ ਦੇ ਦੇ ਤੇ ਤੈਨੂੰ ਕਵੇ ਵੀ ਇੱਕ ਘੰਟਾ ਹੀ ਗਿਣਨ ਵਾਸਤੇ।
ਇੱਕ ਘੰਟਾ, ਇੱਕ ਘੰਟੇ 'ਚ ਲੱਖ ਨਹੀਂ ਗਿਣਿਆ ਜਾਣਾ।
ਆਹੋ ਵੇ, ਤੈਨੂੰ ਕਹਦੇ ਵੀ ਇੱਕ ਘੰਟਾ ਹੀ ਸ਼ਰਤ ਤੇਰੇ ਨਾਲ ਲਾ ਲੇ ਤੇ ਜੇ ਇੱਕ ਘੰਟੇ 'ਚ ਇੰਨੇ ਪੈਸੇ ਗਿਣਦੇ ਤੇ ਤੇਰੀ ਮੱਝ ਫ੍ਰੀ ਲੈਣੀ।
ਯਾਰ ਤੂੰ ਐਵੇਂ ਇੰਨੀਆਂ ਗੱਲਾਂ ਕਰਨ ਡਿਆ, ਆਪਾਂ ਲੱਖ ਰੁਪਈਆ ਛੱਡ ਦਿੰਨੇ ਆ, ਹੋਰ ਦੱਸ ਕੀ ਕਹਿੰਦਾ।
ਅੱਛਾ ਆ ਗਿਆ ਟਿਕਾਣੇ।
ਐਵੇਂ ਕਿਉਂ ਇੰਨੀ ਵਿਪਤਾ 'ਚ ਪੈਣਾ, ਕੋਈ ਭਾਨ ਲੈ ਆਊਗਾ ਮੁੜ ਕੇ ਗਿਣਨ ਨੂੰ ਬੰਦੇ ਲੱਭਾਂਗੇ, ਉਹਨਾਂ ਨੂੰ ਦਿਹਾੜੀ ਦੇਵਾਂਗੇ।
ਨਹੀਂ ਨਹੀਂ, ਮੈਂ ਕਿਹਾ ਵੇਖ ਲਿਓ ਨਾ। ਨਹੀਂ ਨਹੀਂ ਨਹੀਂ, ਤੈਨੂੰ ਕੱਲੇ ਨੂੰ ਆਖਣਾ ਵੀ ਚੱਲ ਦਿਹਾੜੀ ਲੈ ਲਈ ਪੂਰੀ ਇੱਕ ਦਿਨ ਚ ਗਿਣਦੀ।
ਹਾਂ ਨਹੀਂ ਭਰਾ, ਮੇਰੇ ਕੋਲ ਨਹੀਂ ਗਿਣੇ ਨਹੀਂ ਜਾਣੇ।
ਵੇਖ ਲਾ ਆਫਰ ਲੈਣੀ ਤੇ ਜੇ ਤੇ ਇੱਕ ਦਿਨ ਚ ਗਿਣ।
ਭਾਵੇਂ ਮੈਨੂੰ ਕਵੇ ਨਾ ਵੀ ਜਿੰਨੇ ਗਿਣਨੇ ਓਨੇ ਤੇਰੇ, ਮੈਂ ਤਾਂ ਵੀ ਨਹੀਂ ਮੰਨਣਾ।
ਠੀਕ ਠੀਕ ਆ। ਨਹੀਂ ਮੈਂ ਤਾਂ ਇਹ ਗੱਲ ਕਹੀ ਵੀ ਇੱਕ ਦਿਨ ਦੇ ਦੇ ਤੈਨੂੰ ਵੀ ਦਿਹਾੜੀ 'ਚ ਜੇ ਗਿਣੇਗੇ ਠੀਕ ਆ, 1.85 ਦੇ ਦਾਂਗੇ, ਤੇ ਜੇ ਨਾ ਗਿਣੇਗੇ ਤੇ ਫਿਰ ਮੱਝ ਫ੍ਰੀ।
ਨਾ ਨਾ, ਹਾਂਜੀ ਠੀਕ ਆ।
ਹਾਂ
ਨਹੀਂ ਆਪਾਂ ਲੱਖ ਰੁਪਈਆ ਛੱਡਤਾ ਵੀਰ।
ਅੱਛਾ 85,000 ਦੀ।
ਹਾਂਜੀ,
ਹੋਰ ਵੀ ਛੱਡਣੇ
ਹੋਰ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
2000 ਛੱਡ ਦੇ।
ਪੂਰੇ 80,000 ਦੇ ਦਈਏ।
ਚੱਲ 80 ਦੇ ਦੇ, ਮੈਂ ਨਹੀਂ ਬੋਲਣਾ, ਦੇ ਦੇ 80 ਦੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਸੋਹਣੇ ਸੋਹਣੇ ਕਮੈਂਟ ਕੀਤੇ, ਜਿੰਨੇ ਤੇ ਮੇਰੀ ਮੱਝ ਨੂੰ ਕਹਿਤਾ ਵੀ ਇਹ ਪੰਜਵਾਂ ਸੂਆ, ਛੇਵਾਂ ਸੂਆ, ਸੱਤਵਾਂ ਸੂਆ, ਇਦਾਂ ਦੀ ਗੱਲ ਕਹਿਤੀ, ਉਹਨੂੰ ਤਾਂ ਨਹੀਂ ਮੈਂ ਛੋੜ ਕਰਨੀ।
ਹਾਂ। ਹਾਂ। ਅੱਛਾ।
ਜਿਹੜਾ ਇਹ ਗੱਲ ਮੰਨੂਗਾ ਵੀ ਝੋਟੀ ਆ, ਉਹਨੂੰ ਰੁਪਈਆ 5000 ਹੋਰ ਛੋੜ ਕਰ ਦੂੰਗਾ।
ਹਾਂ, 75,000 ਦੀ।
75,000 ਦੀ।
ਠੀਕ ਆ, ਚੱਲ।
ਹਾਂ, ਤਾਂ ਹੈ ਝੋਟੀ ਆ, ਕੋਈ ਇਹ ਨਹੀਂ ਕਹਿ ਸਕਦਾ ਵੀ ਮੱਝ ਆ ਇਹ।
ਨਾ ਨਾ, ਕੈਮ ਆ ਪੂਰੀ ਆਵੇ, ਮਾੜਾ ਜਿਹਾ ਹੱਥ ਲਾਉਣਾ ਤੇ ਅਗਲੀ ਆਂਦੀ ਆ ਪਰਾਂ ਹੋ।
ਆ ਵੇ, ਹਾਂ ਬਟਨ ਵੇ, ਐ ਐ ਐ ਵੇ ਵੇ, ਆਂਦੀ ਪਰਾਂ ਆ ਜਾ, ਮੈਨੂੰ ਛੇੜ ਨਾ।
ਆ ਲੈ, ਫੇਰ ਲਾ। ਫੇਰ ਆਂਦੀ ਉਹ ਵੀ ਹੱਥ ਲਾਉਣਾ ਤੂੰ ਮੈਨੂੰ। ਹਾਂ, ਤੇ 75,000 ਤੋਂ ਲਾ ਲਿਓ ਵੀਰ ਨੂੰ ਫੋਨ।
ਕੋਈ ਨਾ ਫੋਨ ਲਾਵੇ ਕੋਈ, ਆਪਾਂ ਕੋਈ ਫਿਕਸ ਨਹੀਂ ਆ। ਪਿਆਰ ਨਾਲ ਦੇ ਦੇਣੀ, ਪਿਆਰ ਵਧਾਉਣਾ ਆਪਾਂ ਭੈਣ ਭਰਾਵਾਂ ਨਾਲ ਕੇ।
ਕੋਈ ਨੀ। ਪਿਆਰ ਤੇ ਆਹ ਪਿਆਰ ਵਧਾਓ,
ਹਾਂਜੀ, ਪਿਆਰ ਵਧਾਉਣਾ ਵਾ, ਪਿਆਰ।
ਪੈਸੇ ਨਾ ਵਧਾਇਓ, ਪਿਆਰ ਵਧਾ ਲਓ।
ਨਹੀਂ ਨਹੀਂ, ਪਿਆਰ ਪਿਆਰ।
ਹਾਂ,
ਪੈਸੇ ਯਾਰ, ਪੈਸੇ ਇੱਥੇ ਰਹਿ ਜਾਣੇ ਆ। ਆ ਗੱਲਾਂ ਬਾਤਾਂ ਹੱਸ ਖੇਡ ਕੇ ਕਿਸੇ ਨਾਲ ਬੋਲ ਚਾਲ ਕਰ ਲਿਆ ਨਾ, ਹੈਂ, ਕਿਸੇ ਨੂੰ ਇੱਕ ਮਾੜੀ ਕਹਿ ਤੀ ਤਾਂ ਉਹਨੇ ਸਾਰੀ ਉਮਰ ਗਾਲਾਂ ਕੱਢਦੇ ਰਹਿਣਾ ਵੀ ਫਲਾਨਾ ਮੈਨੂੰ ਮਾੜੀ ਕਰ ਗਿਆ ਈ।
ਇਹ ਵੀ ਗੱਲ ਸਹੀ ਆ, ਇਹ ਗੱਲ ਤਾਂ ਸਹੀ ਤੇਰੀ।
ਹੈਂ, ਜੇ ਕਿਸੇ ਨਾਲ ਹੱਸ ਕੇ ਬੋਲਾਂਗੇ ਤਾਂ ਉਹਨੇ ਖੁਸ਼ ਹੋ ਕੇ ਮਿਲਿਆ ਕਰਨਾ, ਆ ਕਿਤੇ ਬੰਦਾ ਆ ਜੇ ਨਾ, ਉਹ ਮੇਰੇ ਲਾਗੇ ਬਹਿ ਜੇ ਨਾ, ਦੋ ਚਾਰ ਗੱਲਾਂ ਕਰ ਜੇ ਤੇ ਫੇਰ ਸਵਾਦ ਆਉਣਾ ਈ। ਹੈਂ, ਜੇ ਕੋਈ ਏਦਾਂ ਗੱਲ ਕਰੇ ਵੀ ਯਾਦ ਹੀ ਏਦਾਂ ਕਰੇ ਵੀ ਰੂਹ ਖੁਸ਼ ਹੋ ਜੇ ਅਗਲੇ ਦੀ।
ਨਹੀਂ, ਇਦਾਂ ਦੇ ਬੰਦੇ ਹੈ ਆ ਵੀ ਜਿਨ੍ਹਾਂ ਨੂੰ ਮਿਲ ਕੇ ਰੂਹ ਖੁਸ਼ ਹੋ ਜਾਂਦੀ ਕਈ ਵਾਰ, ਜਾਂ ਫੋਨ ਹੀ ਆ ਜੇ ਤੇ ਉਦਾਂ ਹੀ ਬੰਦੇ ਦਾ ਮਤਲਬ ਹਾਸਾ ਹੀ ਆਉਣ ਲੱਗ ਜਾਂਦਾ।
ਹਾਂਜੀ ਜੀ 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 ਜੀ, ਹਾਸਾ ਆਉਣ ਲੱਗ ਜਾਂਦਾ ਵਾ।
ਹਾਂ,
ਬਾਕੀ ਹੱਸਦੇ ਖੇਡਦੇ ਰਿਹਾ ਕਰੋ ਤੇ ਰੋਣ ਨੂੰ ਬਥੇਰੀ ਦੁਨੀਆ ਬੈਠੀ ਆ, ਜਿੰਨਾ ਰੋਣਾ ਉਹਨਾਂ ਰੋਈ ਜਾਣਾ ਵਾ।
ਤੇ ਬਾਕੀ ਇੱਕ ਚੀਜ਼ ਦਾ ਤਜਰਬਾ ਹੋਰ ਆ, ਦੁੱਖ ਸੁਣਾ ਲਓ ਤੇ ਉਹ ਤੁਹਾਡਾ ਥੋੜੇ ਚਿਰ ਬਾਅਦ ਫੋਨ ਚੁੱਕਣੋਂ ਹਟ ਜਾਣਾ ਬੰਦੇ ਨੇ।
ਦੁੱਖ ਸੁਣਨ ਨੂੰ ਤਾਂ ਕਿਸੇ ਕੋਲ ਟਾਈਮ ਹੀ ਹੈ ਨਹੀਂ।
ਨਹੀਂ ਟਾਈਮ ਹੈਗਾ।
ਜੇ ਤੂੰ ਖੁਸ਼ ਆ ਨਾ, ਤੈਨੂੰ ਫੋਨ ਲਾਉਣਗੇ ਬਾਰ-ਬਾਰ ਵੀ ਚੱਲ ਕੋਈ ਪਾਰਟੀ ਲੈਨੇ ਆ।
ਬਸ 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 ਬਸ।
ਆ ਜੇ ਕਿਤੇ ਜਨਮ ਦਿਨ ਦੀ ਪੋਸਟ ਪਾ ਦੇ, ਅੱਜ ਮੀਂਹ ਪੈਣ ਡਿਆ ਜਿੱਦਾਂ, ਸ਼ਾਮ ਤੱਕ 50 ਫੋਨ ਆਏ, ਆ ਜਾ ਕਿਤੇ ਬਹਿਨੇ ਆ। ਏਦਾਂ ਦੇ ਵੀਰ ਹੈਗੇ ਆ, ਹੈਂ, ਵੀ ਕੋਈ ਖਾ ਪੀ ਲਵਾਂਗੇ, ਉੱਥੇ ਚੱਲੀਏ, ਇੱਥੇ ਚੱਲੀਏ, ਵੀ ਖੁਸ਼ੀਆਂ ਦੇ ਨਾਲ ਬੰਦਾ ਖੁਸ਼ ਰਹਿੰਦਾ ਵਾ ਹਰ ਕੋਈ, ਦੁੱਖ ਸੁਣਦਾ ਨਹੀਂ ਕੋਈ ਕਿਸੇ ਦਾ।
ਨਹੀਂ, ਸਹੀ ਸਹੀ ਗੱਲ ਹੈ, ਇਹ ਤੇ ਗੱਲ ਹੈ।
ਇਸ ਕਰਕੇ ਆਪਣਾ ਖਿਆਲ ਰੱਖਿਆ ਕਰੋ, ਹੱਸਦੇ ਰਿਹਾ ਕਰੋ, ਵਸਦੇ ਰਿਹਾ ਕਰੋ ਤੇ ਦਿਲ ਦੀ ਗੱਲ ਕਿਸੇ ਨੂੰ ਨਾ ਦੱਸਿਆ ਕਰੋ, ਸੁਣ ਕੇ ਲੋਕੀ ਮਜ਼ਾਕ ਵੀ ਉਡਾਉਂਦੇ ਜੀ।
ਮਜ਼ਾਕ ਵੀ ਹੈ ਵੀ ਜੇ ਗੱਲ ਦੱਸਣੀ ਮੈਂ, ਜਿਹੜਾ ਤੁਹਾਨੂੰ ਲੱਗਦਾ ਬੰਦਾ ਉਹਨੂੰ ਦੱਸ ਦਿਆ ਕਰੋ।
ਹਾਂ,
ਵੀਰ ਭੋਲਾ ਜਿਹਾ ਮੂੰਹ ਬਣਾ ਕੇ ਗੱਲ ਸੁਣ ਲੈਂਦੇ ਆ ਤੇ ਦੱਸਦੇ ਬਾਅਦ ਚ ਪਤਾ ਕੀ ਕਹਿੰਦੇ।
ਕਈ ਵਾਰਾਂ ਭਾਜੀ ਚਿਹਰੇ ਹੀ ਇਹੋ ਜਿਹੇ ਬਣਾ ਲੈਂਦੇ ਆ ਨਾ ਲੋਕ ਵੀ ਜਿੱਦਾਂ ਹੁਣ ਮੈਂ ਕੈਮਰੇ ਤੇ ਬੜਾ ਚੰਗਾ ਬਣ ਬਣ ਦਿਖਾਉਣ ਡਿਆ ਵੀ ਮੈਂ ਬਹੁਤ ਚੰਗਾ ਵਾਂ, ਦੁਨੀਆ ਨੂੰ ਲੱਗੇ ਵੀ ਮੈਂ ਬੜਾ ਚੰਗਾ, ਕੈਮਰੇ ਤੋਂ ਬਾਅਦ ਮੈਂ ਕੀ ਤਾਂ ਕਿਹੜੇ ਗਲਤ ਕੰਮ ਕਰਦਾ, ਹੈਂ, ਪਤਾ ਨਹੀਂ ਮੈਂ ਕਿਸੇ ਨੂੰ ਮੱਝ ਦੇਣੀ ਕਿ ਨਹੀਂ ਦੇਣੀ।
ਨਹੀਂ, ਇਹ ਗੱਲ ਤਾਂ ਸਹੀ ਆ। ਹੂੰ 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 ਇਹ ਗੱਲ ਸਹੀ ਆ।
ਸਮਝਦਾ ਗੱਲ? ਵੀ ਕਈ ਬਸ ਦਿਖਾਵਾ ਹੀ ਚੰਗੇ ਹੋਣ ਦਾ ਕਰਦੇ ਆ, ਅਸਲ 'ਚ ਚੰਗੇ ਹੁੰਦੇ ਨਹੀਂਗੇ। ਏਦਾਂ ਦੇ ਬੰਦਿਆਂ ਨੂੰ ਸਮਝੋ ਤੇ ਪੜੋ।
ਨਹੀਂ, ਉਹਨਾਂ ਕੋਲ ਬਹੁਤ ਤਰੀਕੇ ਆ,
ਚਲੋ ਬਾਬਾ ਭਲੀ ਕਰੂ ਆਪੇ।
ਬਹੁਤ ਤਰੀਕੇ ਆ। ਤੇ ਵੀਡੀਓ ਵੀਰ ਨੂੰ
ਬੰਦਾ ਬੰਦੇ ਨਾਲ ਹੇਰਾ ਫੇਰੀ ਕਰ ਲੂ, ਰੱਬ ਦੇ ਨਾਲ ਨਹੀਂ ਕਰ ਸਕਦਾ।
ਨਹੀਂ ਨਹੀਂ, ਰੱਬ ਅੱਗੇ ਚਲਾਕੀਆਂ ਨਹੀਂ ਚੱਲਦੀਆਂ, ਇਹ ਤੇ ਬੰਦੇ ਨੂੰ ਸਮਝ ਹੀ ਨਹੀਂ ਲੱਗਦੀ।
ਹਾਂਜੀ, ਰੱਬ ਨਾ ਘਸੁੰਨ ਮਾਰਦਾ ਤੇ ਨਾ ਮਾਰਦਾ ਲੱਤ, ਜਦੋਂ ਮਾਰਦਾ ਬੰਦੇ ਦੀ ਮਾਰਦਾ ਮੱਤ।
ਚਲੋ ਵੀਰ ਨੂੰ ਲਾ ਲਿਓ ਫੋਨ, ਤੇ ਵੀਰ ਦਾ ਕੋਈ ਪਤਾ ਨਹੀਂ ਵੀ ਆਉਂਦੇ ਟਾਈਮ 'ਚ ਕਿਤੇ ਫਿਲਮਾਂ ਫਲਮਾਂ 'ਚ ਚੱਲ ਜੇ, ਜਿੱਦਾਂ ਦੀਆਂ ਗੱਲਾਂ ਬਾਤਾਂ ਕਰਦਾ ਕੋਈ।
ਚਲੋ।
ਕੀ ਪਤਾ ਫਿਲਮਾਂ ਵਾਲਾ ਫੋਨ ਲਾ ਲੇ ਇਹਨੂੰ।
ਰੱਬ ਦੇ ਰੰਗ ਪਾ ਕੇ।
ਆ ਕੀ ਪਤਾ ਕਿੱਧਰ ਨੂੰ ਲੈ ਜਾਣਾ ਰੱਬ ਨੇ।
ਕੀ ਤਾਂ ਕਲਾਕਾਰ ਨਹੀਂ ਬਣ ਜਾਣਾ ਇਹ।
ਆ ਕੋਈ ਪਤਾ।
ਢੋਲਕੀ ਸੈਣੇ ਤੂੰਬੀ ਲਿਆ ਕੇ ਰੱਖੀ ਆ।
ਅੱਛਾ।
ਉਹ ਵਜਾ ਲਈਦੀ ਕਦੇ ਕਦੇ, ਤੁੰਮ ਤੁੰਮ ਲੰਮ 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 ਕਰਦੇ ਆ।
ਅੱਛਾ।
ਆਹੋ।
ਠੀਕ ਠੀਕ।
ਤੇ ਜਦੋਂ ਕਦੇ ਟਿਊਨ ਬਣ ਗਈ, ਕੋਈ ਗਾਣਾ ਗੂਣਾ ਕੱਢ ਦਾਂਗੇ।
ਤੇ ਬਾਕੀ ਇਹ ਵੀ
ਗਾਣਾ ਹੁਣ ਘਰੋਂ ਹੀ ਕੱਢ ਦਿੰਦੇ ਲੋਕ, ਇਹ ਕਿਹੜੀ ਗੱਲ, ਹੁਣ ਕਿਹੜਾ ਉਹਦਾ ਕੋਰਸ ਕਰਨਾ ਪੈਂਦਾ। ਇੱਕ ਆ ਵੀ ਇੱਕ ਚੀਜ਼ ਵੀਰ ਜੀ ਮੇਰੇ ਦਿਮਾਗ 'ਚ ਹੈਗੀ ਹੁਣ ਗੱਲ ਕੋਰਸ ਤੋਂ, ਨਿਆਣਾ ਪੜ੍ਹਦਾ, ਆਪਣੇ ਕਿੰਨੇ ਵੀ ਪੰਜਾਬੀ ਭੈਣ ਭਰਾ ਜਿੰਨੇ ਵੀ ਆ ਹਨਾ, ਬੜੇ ਪੜ੍ਹੇ ਪੜ੍ਹੇ ਲਿਖੇ, ਬੜੇ ਨੌਲੇਜ ਵਾਲੇ ਆ। ਕਿੰਨਾ ਚਿਰ ਪੜ੍ਹਦੇ ਰਹੇ, ਪਹਿਲਾਂ 10 ਕੀਤੀਆਂ, 12, 14, BA, BEd, ਬੜਾ ਕੁਝ ਜਿਹੜਾ ਹੁੰਦਾ ਸਾਰਾ ਕੁਝ।
MA, double MA,
MA, double MA ਹਨਾ, ਉਹਨਾਂ ਵਿਚਾਰਿਆਂ ਨੂੰ ਕਈਆਂ ਨੂੰ ਨੌਕਰੀਆਂ ਨਹੀਂ ਮਿਲੀਆਂ ਤੇ ਉਹ ਵੀ ਡੰਗਰਾਂ ਦਾ ਕੰਮ ਕਰਨ ਡੇ ਆ।
ਡੰਗਰਾਂ ਦਾ ਕੰਮ।
ਇਹ ਆ ਕਿ ਪੜ੍ਹ ਲਿਖ ਕੇ ਵੀ ਉਹ ਕੰਮ ਕਰਨ ਡੇ ਕਈ ਤੇ ਅਨਪੜ੍ਹ ਵੀ ਉਹ ਕੰਮ ਕਰੀ ਜਾਂਦਾ।
ਉਹਨਾਂ ਨੂੰ ਮੰਨ ਲਓ ਨਾ, ਕਈ ਬੰਦਿਆਂ ਨੂੰ ਆ ਪਿੱਛੇ ਜਿਹੇ ਕੁੜੀ ਨੇ ਆਤਮ ਹੱਤਿਆ ਕਰ ਲਈ ਸੀ।
ਜੀ, ਜੀ, ਜੀ।
ਉਹਨੂੰ ਇਹ ਕਿਹਾ ਵੀ ਤੇਰੇ ਕੋਲ ਕੋਈ ਮੰਨ ਲਓ ਤਜਰਬਾ ਨਹੀਂ ਹੈਗਾ। ਹਾਂਜੀ। ਪੜ੍ਹਾਈ ਕੁੜੀ ਨੇ ਬਹੁਤ ਕੀਤੀ ਸੀ।
ਜੀ।
ਤੇ ਉਹ ਕਿਤੇ ਵੀ ਜਾਂਦੇ ਸੀ ਤੇ ਤਜਰਬਾ ਨਹੀਂ
ਪੜ੍ਹ ਲਿਖ ਕੇ ਵੀ ਕੰਮ ਹੱਥੀਂ ਕਰਨਾ ਪੈਂਦਾ ਵਾ। ਜਿਹੜੇ ਮਤਲਬ ਵੱਡੀਆਂ ਨੌਕਰੀਆਂ ਕਰਨ ਡੈ ਪੈਂਦੇ ਆ ਨਾ, ਉਹਨਾਂ ਨੂੰ ਥਿਊਰੀ ਕਰਨੀ ਪੈਂਦੀ ਆ, ਗਰਾਊਂਡ ਲੈਵਲ ਤੇ ਕੰਮ ਸਿੱਖਣਾ ਪੈਂਦਾ ਫੇਰ।
ਕਰਨਾ ਪੈਂਦਾ। ਸਿੱਖਣਾ ਪੈਂਦਾ।
ਹਾਂਜੀ।
ਹਾਂ। ਤੇ ਜਾਂ ਤਾਂ ਫਿਰ ਕਿਤਾਬੀ ਕੀੜਾ ਹੋਵੇ ਤੇ ਬਹੁਤ ਜ਼ਿਆਦਾ ਇਹੋ ਜਿਹਾ ਹੋਵੇ ਕਿ ਭੈਣ ਭਰਾਵਾਂ ਦੇ ਦਿਮਾਗ ਪੜ੍ਹਨੇ ਸਿੱਖਦਾ ਹੋਵੇ, ਬਿਲਕੁਲ, ਉਹ ਕਾਮਯਾਬ ਆ ਜ਼ਿੰਦਗੀ 'ਚ।
ਜੀ। ਹਾਂਜੀ, ਹਾਂਜੀ, ਹਾਂਜੀ।
ਦਿਮਾਗ ਨਾਲ ਖੇਡਣਾ, ਚਲੋ ਇੰਨਾ ਰੱਬ ਨੇ ਦਿੱਤਾ ਵੀ ਕਿਸੇ ਨਾਲ ਦਿਮਾਗ ਨਾਲ ਨਹੀਂ ਖੇਡਿਆ ਜਾਂਦਾ। ਬਹੁਤ ਆਪਣੇ ਭੈਣ ਭਰਾ ਵਾ ਜਿਹੜੇ ਦੂਜੇ ਦੇ ਦਿਮਾਗ ਨਾਲ ਖੇਡ ਜਾਂਦੇ ਆ।
ਇਹ ਗੱਲ
ਪਤਾ ਵੀ ਨਹੀਂ ਲੱਗਦਾ।
ਰੱਬ ਨੇ ਨਾ ਦਿਮਾਗ ਦਿੱਤਾ ਵਾ ਵੀ ਸਮਝਦਾਰੀ ਵਾਲੇ ਬੰਦੇ ਨੂੰ ਚੱਲਣ ਵਾਲਾ, ਵੀ ਚੰਗਾ ਚੰਗਾ ਹੀ ਸੋਚਣ ਬਾਰੇ, ਚੰਗਾ ਕੰਮ ਕਰਨ ਬਾਰੇ। ਜੇ ਰੱਬ ਨੇ ਥੋੜ੍ਹਾ ਜਿਹਾ ਪੁੱਠੇ ਬੰਨੇ ਨੂੰ ਤੋਰਤਾ ਕਿਸੇ ਬੰਦੇ ਨੂੰ, ਇਹ ਰੱਬ ਦੀ ਮਰਜ਼ੀ ਹੈ ਕਿ ਹੋ ਸਕਦਾ ਵੀ ਉੱਧਰ ਜ਼ਿਆਦਾ ਕੰਮ ਚੱਲ ਪਏ। ਸਿੱਧੇ ਬੰਨੇ ਕਈ ਵਾਰ ਘੱਟ ਚੱਲਦਾ ਤੇ ਪੁੱਠੇ ਬੰਨੇ ਨੂੰ ਕਈ ਵਾਰ ਕਈਆਂ ਦਾ ਜ਼ਿਆਦਾ ਚੱਲਦਾ। ਇਹ ਸਿਸਟਮ ਹੋ ਜਾਂਦਾ ਵਾ, ਇਹ ਬੰਦੇ ਦਾ ਦਿਮਾਗ ਹੀ ਆ, ਜੇ ਸਿੱਧੇ ਬੰਨੇ ਲੱਗਾ ਰਵੇ ਤੇ ਰੱਬ ਦੀ ਮਿਹਰ ਹੀ ਸਮਝੇ ਅਗਲਾ।
ਇਹ ਆ, ਬਾਕੀ ਵੀਡੀਓ ਕਰ ਦਿਓ ਸ਼ੇਅਰ। ਤੇ ਕੁਝ ਗੱਲਾਂ ਬਾਤਾਂ ਕੀਤੀਆਂ, ਕੁਝ ਭੈਣ ਭਰਾ ਇਸ ਗੱਲ ਨੂੰ ਕਹਿ ਦਿੰਦੇ ਆ ਮੈਂ ਤੁਹਾਡੀ ਵੀਡੀਓ ਸੁਣਦਾ ਵਾਂ, ਕੁਝ ਗੱਲਾਂ ਹਾਸੇ ਵਾਲੀਆਂ ਹੁੰਦੀਆਂ, ਕੁਝ ਸੀਰੀਅਸ ਹੁੰਦੀਆਂ ਵਾ। ਸਾਡੇ ਵੀਰ ਦਾ ਇੱਕ ਦਾ ਮੋਗਿਓਂ ਫੋਨ ਆਇਆ ਤੇ ਉਹਨੇ ਵੀ ਇਹ ਗੱਲ ਕਹੀ ਕਿ ਮੈਂ ਸਾਰੀ ਵੀਡੀਓ ਸੁਣਦਾ ਤੁਹਾਡੀ।
ਬਾਕੀ ਇਹ ਆ ਵੀ ਖੁਸ਼ੀਆਂ ਵੰਡਣੀਆਂ ਆਪਾਂ, ਕਿਸੇ ਦਾ ਕਿਸੇ ਨਾਲ ਆਪਣਾ ਕੋਈ ਵੈਰ ਵਿਰੋਧ ਨਹੀਂ, ਕਿਸੇ ਨੂੰ ਆਪਾਂ ਮਾੜੀ ਨਹੀਂ ਕਹਿਣੇ, ਕਿਸੇ ਨੂੰ ਚੰਗੀ ਨੇ, ਵਪਾਰੀ ਭਰਾ ਸਾਰੇ ਹੀ ਚੰਗੇ ਆ। ਤੇ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਵੀਰ ਵੀਡੀਓ ਵੇਖ ਕੇ ਪਸ਼ੂ ਖਰੀਦਦੇ ਆ ਨਾ, ਉਹਨਾਂ ਨੂੰ ਇਹ ਬੇਨਤੀ ਕਰਦੇ ਆ ਵੀ ਚੰਗੀ ਚੀਜ਼ ਲੈਣੀ ਆ ਨਾ, ਏਸੀ ਚਲਾ ਕੇ ਕੰਬਲ 'ਚ ਵੜ ਕੇ ਚੰਗੀ ਚੀਜ਼ ਨਹੀਂ ਮਿਲਣੀ।
ਇਕੱਠ ਕਰਨਾ ਪੈਣਾ।
ਅਗਲੇ ਦੇ ਘਰ ਜਾਓ, ਤੁਹਾਨੂੰ ਚੀਜ਼ ਚੰਗੀ ਲੱਗਦੀ ਆ ਫੇਰ ਖਰੀਦੋ, ਨਹੀਂ ਲੱਗਦੀ ਅਗਲੇ ਨੂੰ ਕਹੋ ਭਾਈ ਸਤਿ ਸ੍ਰੀ ਅਕਾਲ ਆ, ਸਾਨੂੰ ਤੇਰੀ ਚੀਜ਼ ਨਹੀਂ ਪਸੰਦ। ਠੀਕ ਆ, ਤੁਹਾਡਾ 1000 2000 ਦਾ ਨੁਕਸਾਨ ਹੋ ਸਕਦਾ, ਵੱਡੀ ਗੱਲ। ਆਉਣ ਜਾਣ ਦਾ ਤੇਲ ਲੱਗ ਜੂਗਾ, ਬਾਕੀ ਤੁਹਾਡੀ ਲੱਖ, 1.5 ਲੱਖ, 70,000, 50,000 ਰਕਮ ਜ਼ਰੂਰ ਬਚ ਸਕਦੀ ਆ। ਆਪਣਾ ਫਰਜ਼ ਆ ਤੁਹਾਨੂੰ ਕਹਿਣਾ, ਠੀਕ ਆ। ਵਪਾਰੀ ਵੀ ਬੜੇ ਚੰਗੇ ਚੰਗੇ ਹੈਗੇ ਆ ਤੇ ਖਰੀਦਣ ਵਾਲੇ ਵੀ ਬੜੇ ਚੰਗੇ ਚੰਗੇ ਹੈਗੇ ਆ। ਗੱਲ ਹੈ ਕਿ ਸਮਝਣ ਦੀ, ਤੇ ਆਪਣੀ ਸਮਝ ਵਰਤਿਆ ਕਰੋ, ਸਮਝ ਨਾਲ ਚੱਲੋ ਜੀ। ਕਿਸੇ ਨੂੰ ਮਾੜਾ ਕਹਿਣ ਨਾਲੋਂ ਇਹ ਆ ਕਿ ਆਪਾਂ ਚੰਗੇ ਬਣੀਏ।
ਕੋਰੇ ਕਰਾਰੇ ਹੋ ਜਾਓਗੇ ਨਾ ਤੇ ਲੰਮਾ ਚੱਲ ਜਾਓਗੇ।
ਹੁਣ ਇਹ ਮੇਰੇ ਕੋਲ ਝੋਟੀ ਕੋਈ ਵੀ ਲੈਣ ਆਇਆ, ਅਗਲੇ ਨੂੰ ਮੈਂ ਚਵਾ ਕੇ ਦੇਣੀ ਹੈ, ਇਹ ਨਹੀਂ ਕਿ ਮੈਂ ਲੱਦ ਕੇ ਦੇ ਦੇਣੀ ਹੈ। ਜਦੋਂ ਚੋਊਗਾ ਉਦੋਂ ਦੇਣੀ ਆ, ਭਾਈ ਆ ਜਾ। ਜਿਹਨੇ ਲੱਦ ਗਿਆ ਮੈਂ ਉਹਨੂੰ ਕਹਿਣਾ ਭਾਈ ਨਹੀਂ, ਮੈਂ ਨਹੀਂ ਤੈਨੂੰ ਦੇ ਸਕਦਾ।
ਠੀਕ ਆ।
ਹਾਂ, ਕਿਉਂ ਮੈਂ ਚੰਗਾ ਹੋ ਜਾਊਂਗਾ ਨਾ, ਅਗਲੇ ਨੂੰ ਹੋ ਸਕਦਾ ਮੇਰੀ ਗੱਲ ਬੁਰੀ ਲੱਗੇ ਇਹ ਚੀਜ਼ ਤੇ, ਪਰ ਮੈਂ ਕਿਸੇ ਕੋਲ ਉਲਾਂਭਾ ਲੈਣ ਦੇ ਹੱਕ ਦੇ ਵਿੱਚ ਬਿਲਕੁਲ ਨਹੀਂ ਹੈਗਾ ਵੀ ਕੱਲ੍ਹ ਨੂੰ ਕੋਈ ਨਿੰਦੇ ਮੇਰਾ ਜਾਨਵਰ ਜਾਂ ਮੇਰੀ ਗੱਲ ਨੂੰ ਨਿੰਦੇ, ਮੈਂ ਹੱਕ ਦੇ ਵਿੱਚ ਬਿਲਕੁਲ ਨਹੀਂ ਹੈਗਾ ਜੀ।
ਤੇ ਵੀਰ ਨੂੰ ਲਾ ਲਿਓ ਫੋਨ, ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਬਣਦੀ ਆ। ਆਪਣਾ ਹੱਕ ਸਮਝ ਕੇ ਜ਼ਿੰਮੇਵਾਰੀ ਸਮਝਿਆ ਕਰੋ ਤੇ ਵੀਡੀਓ ਕਰ ਦਿਓ ਸ਼ੇਅਰ।
ਤੇ ਸਾਰੇ ਇਹ ਗੱਲਾਂ ਵੀ ਨਹੀਂ ਦੱਸਦੇ ਵੀਰ ਜੀ।
ਚਲੋ ਕੋਈ ਨਹੀਂ, ਜੇ ਤੁਹਾਨੂੰ ਸਮਝ ਆ ਗਈ ਆ ਤੇ।
ਜੀ, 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 ਜੀ।
ਵੇਖ ਕੇ ਕੁਛ ਬੰਦਾ ਨਾ ਕਿ ਪੱਥਰ ਨੂੰ ਕਿਹਾ ਵੀ ਕਿੱਦਾਂ ਮੱਲਾ ਵੀ ਗੋਲ ਹੋਇਆ ਤਾਂ ਉਹਦਾ ਵੀ ਠੋਕਰਾਂ ਖਾ ਖਾ।
ਬਿਲਕੁਲ, ਬਿਲਕੁਲ।
ਤੇ ਕੁਛ ਗੱਲਾਂ ਮੰਨ ਲਓ ਵੀ ਲੱਗਦੀਆਂ ਹੋਣ ਵੀ ਬੰਦੇ ਸਿੱਧੀ ਗੱਲ ਬੋਲਦੇ, ਕੋਰੇ ਕਰਾਰੇ ਆ, ਇਹ ਚੀਜ਼ਾਂ ਤਾਂ ਬੋਲਦੇ, ਹੋਈਆਂ ਬੀਤੀਆਂ ਹੁੰਦੀਆਂ ਵਾ।
ਬਿਲਕੁਲ।
ਤੇ ਇਹ ਆ ਵੀ ਚਲੋ ਦਿਮਾਗ ਹਰ ਕਿਸੇ ਦੇ ਅਲੱਗ-ਅਲੱਗ ਆ, ਆਪਾਂ ਕਿਸੇ ਦੇ ਦਿਮਾਗ ਵੱਲ ਨਹੀਂ ਜਾ ਸਕਦੇ।
ਜੀ।
ਹਰ ਕਿਸੇ ਦਾ ਅਲੱਗ-ਅਲੱਗ ਆ, ਹਰ ਕੋਈ ਮੰਨ ਲਓ ਚੰਗਾ ਵਾ।
ਬਿਲਕੁਲ।
ਆਪਣੇ ਵੱਲੋਂ ਹਰ ਕੋਈ ਆਂਹਦਾ ਮੈਂ ਚੰਗਾ ਵਾਂ।
ਜੀ, ਜੀ, ਜੀ। ਬਾਕੀ ਆਹ ਬੂਟ ਵਾ ਨਾ ਜਿਹੜੇ ਵੀਰ ਜੀ, ਆਹ ਵਾਲੇ ਬੂਟ ਪਲਾਸਟਿਕ ਦੇ, ਇਹਨੂੰ ਖਰੀਦ ਸਾਰੇ ਲੈਂਦੇ, ਪਰ ਪਾਉਣਾ ਕਿਸੇ ਕਿਸੇ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਗੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਚੰਗੀ ਗੱਲ ਨੂੰ ਸਾਂਭ ਲਿਓ, ਮਾੜੀ ਲੱਗੀ ਤੇ ਉਹਨੂੰ ਅਣਸੁਣਾ ਕਰਕੇ ਗਾਂਹ ਕੱਢ ਦਿਓ ਜੀ।
ਇੱਕ ਵੀਡੀਓ ਚ ਕੱਲ੍ਹ ਹੀ ਇਹ ਗੱਲ ਸੁਣੀ ਸੀ ਮੈਂ, ਕੋਈ ਚੈਨਲ ਵਾਲਾ ਸੀ, ਉਹਨੇ ਇਹ ਗੱਲ ਕਹੀ ਸੀ ਵੀ ਜਿੰਨਾ ਡੇਅਰੀ ਫਾਰਮ ਸੌਖਾ ਵਿਖਾਇਆ ਜਾਂਦਾ ਨਾ,
ਓਨਾ ਹੈ ਨਹੀਂ।
ਪਹਿਲਾਂ ਕੈਲਕੂਲੇਟਰ ਤੇ ਜਿੰਨਾ ਸੌਖਾ ਨਾ, ਜਿੰਨੇ ਲੱਖਾਂ ਨਾਲ ਬਣਦੇ ਜਦੋਂ, ਤੇ ਓਨਾ ਸੌਖਾ ਨਹੀਂ ਆ।
ਜੀ, ਜੀ, ਜੀ। ਹਾਂ ਜੀ।
ਜਦੋਂ ਲੱਖਾਂ ਨਾਲ ਤੇ ਜਦੋਂ ਡੰਗਰ ਪੂਛ ਮਾਰ ਦਿੰਦਾ ਤੇ ਮੂੰਹ ਵੀ ਲਪੇਟ ਦਿੰਦਾ ਤੇ ਕਈ ਵਾਰ ਛਿੱਟੇ ਵੀ ਚੱਲ ਜਾਂਦੇ ਆ ਬੁੱਲ੍ਹਾਂ ਦੇ ਉੱਤੇ, ਤੇ ਉਦੋਂ ਬੰਦਾ ਸੋਚਦਾ ਵੀ ਇਹ ਕੀ ਬਣ ਗਿਆ। ਤੇ ਉਹ ਵੀਰ ਦੀ ਗੱਲ, ਮੈਂ ਇਹ ਗੱਲ ਇਹ ਆ ਵੀ ਜਿੰਨਾ ਉਹ ਕੈਲਕੂਲੇਟਰ 'ਚ ਸੌਖਾ ਵਾ, ਜਦੋਂ ਕੈਲਕੂਲੇਟਰ 'ਚ ਬਹੁਤ ਸੌਖਾ ਵਾ।
ਕੈਲਕੂਲੇਟਰ 'ਚ ਝੋਨੇ ਦਾ ਹਿਸਾਬ ਵੀ ਬੜਾ ਸੌਖਾ। ਹਾਂ। ਕਣਕ ਦਾ ਹਿਸਾਬ ਵੀ ਬੜਾ ਸੌਖਾ। ਹਾਂ। ਪਤਾ ਉਦੋਂ ਲੱਗਦਾ ਵੀ ਜਦੋਂ ਆਹ ਮੀਂਹ ਪੈਣ ਡਿਆ ਵਾ ਤੇ ਹੁਣੇ ਕਹੀ ਫੜ ਕੇ ਤੁਰ ਪੈਣਾ ਵਾ।
ਕਿ ਕੋਈ ਵੱਟ ਨਾ ਉੜ ਗਈ ਹੋਵੇ। ਹੈਂ?
ਬਸ।
ਤੇ ਇਹ ਚੀਜ਼ਾਂ ਜਿਹੜੀਆਂ ਸੌਖੀਆਂ ਲੱਗਦੀਆਂ ਵਾ ਘਰ, ਬਸ ਸੌਖਾ ਪਤਾ ਕੀ ਆ, ਅੰਦਰ ਬਹਿ ਕੇ ਪੱਕੀ ਪਕਾਈ ਆਵੇ ਤੇ ਮੂੰਹ ਦੇ ਵਿੱਚ ਰੋਟੀ ਖਾ ਲਈਏ ਤੇ ਬਸ ਸੌਂ ਜਾਈਏ, ਉਹ ਸੌਖਾ ਵਾ ਕੰਮ।
ਪਤਾ ਗੱਲ ਕੀ, ਗੱਲ ਇਹ ਤਾਂ ਦੱਸੀ ਆ ਵੀ ਉਹਨੇ ਵੀਰ ਨੇ ਕਿਹਾ ਵੀ ਜਿੰਨਾ ਆਪਾਂ ਸੌਖਾ ਸਮਝਦੇ ਓਨਾ ਹੈ ਨਹੀਂ ਆ।
ਠੀਕ ਆ।
ਕਈ ਵਾਰ ਵੇਖੋ ਵੇਖੋ ਤੇ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਉਹ ਮੱਝਾਂ ਤੋਂ ਕਰ ਲੇ।
ਹਾਂਜੀ।
ਫੇਰ ਬੰਦੇ ਨੂੰ ਨੌਲੇਜ ਆ ਜਾਂਦੀ ਆ। ਤੇ ਵੀਡੀਓ ਕਰ ਦਿਓ ਸ਼ੇਅਰ, ਤੇ ਗੱਲਾਂ ਬਾਤਾਂ ਬਥੇਰੀਆਂ ਹੋ ਗਈਆਂ, ਕੁਛ ਸਾਂਭ ਕੇ ਰੱਖ ਲਓ ਤੇ ਕੁਛ ਨਵੀਂ ਵੀਡੀਓ 'ਚ ਫੇਰ ਕਿਤੇ ਦੱਸਾਂਗੇ। ਬਿਲਕੁਲ। ਜਦੋਂ ਮੌਕਾ ਮਿਲਿਆ ਭੈਣ ਭਰਾਵਾਂ ਨਾਲ ਫੇਰ।
ਬਿਲਕੁਲ, ਬਿਲਕੁਲ।
ਤੇ ਇਹ ਇੱਕ YouTube ਹੀ ਨਸ਼ਾ ਵਾ।
ਏਦਾਂ ਹੀ ਹੈ ਜੀ, ਏਦਾਂ।